ਅਤੇ ਸੰਤ ਬਾਬਾ ਸ਼ਿਵਾਨੰਦ ਜੀ ਕਿਉਲ ਵਾਲੇ ਮਹਾਂਪੁਰਖ, ਉਹਨਾਂ ਦਾ ਵੀ ਸਨਮਾਨ।
ਨਾਨਕ ਸਰਣੀ ਪਾਇਆ।
ਵਾਹਿਗੁਰੂ ਦੀ ਚਰਨ। ਉਸ ਅਨੁਸਾਰ ਥੋੜਾ ਬਹੁਤਾ ਆਪ ਸਿੱਖ ਸੰਗਤਾਂ ਨਾਲ ਸਾਂਝਾ।
ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਜੋ ਸਾਲਾਨਾ ਬਰਸ਼ੀ, ਜੋ ਸਤਾਨਵੀਂ ਬਰਸ਼ੀ ਹੁਣ ਮਨਾਈ ਗਈ ਹੈ। ਪਹਿਲੇ ਇੱਕ ਤਰੀਕ ਨੂੰ ਮਸਤੂਆਣਾ ਸਾਹਿਬ ਸੀ ਇਕੱਤੀ ਇੱਕ ਦੀ, ਇਹ ਉਦੋਂ ਥੋੜਾ ਫਰਕ ਪਾ ਕੇ ਆਪਾਂ ਦੋ ਤਰੀਕ ਨੂੰ ਪ੍ਰਕਾਸ਼ ਹੋਏ ਸਨ, ਤਿੰਨ ਤੇ ਅੱਜ ਚਾਰ ਤਰੀਕ ਨੂੰ ਭੋਗ ਪਏ ਨਾ। ਨਾਲ ਨਾਲ ਸਾਡੇ ਸਤਿਕਾਰਯੋਗ ਰਾਗੀ ਜੰਗ ਸਿੰਘ ਜੀ, ਜਿਨ੍ਹਾਂ ਨੇ ਮਹਾਨ ਤਪੱਸਿਆ ਕੀਤੀ, ਸਾਰੀ ਜ਼ਿੰਦਗੀ ਉਹਨਾਂ ਨੇ ਕਥਾ ਕੀਰਤਨ ਕਰਕੇ, ਪਾਠ ਪੂਜਾ ਕਰਕੇ ਇਸ ਸਥਾਨ ਦੇ ਉੱਤੇ ਬਹੁਤ ਵੱਡਾ ਸਿੱਖੀ ਦਾ ਪ੍ਰਚਾਰ ਕੀਤਾ। ਉਹਦੇ ਨਾਲ ਨਾਲ ਸਾਡੇ ਮਾਸਟਰ ਜੀ ਜੋ ਗੁਰਚਰਨ ਸਿੰਘ ਦਾੜੀ ਵਾਲੇ ਜਿਨ੍ਹਾਂ ਨੂੰ ਕਹਿੰਦੇ ਸਨ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵਿੱਦਿਆ ਪੜ੍ਹਾਈ ਤੇ ਗੁਰੂ ਕੇ ਲੰਗਰ ਦੀ, ਖੇਤੀਬਾੜੀ ਦੀ ਬੇਅੰਤ ਸੇਵਾ ਕੀਤੀ, ਉਹ ਮਹਾਂਪੁਰਖਾਂ ਨੇ, ਉਹਨਾਂ ਮਹਾਂਪੁਰਖਾਂ ਦੀ, ਵੱਡਿਆਂ ਦੀ, ਸੰਤ ਮਹਾਰਾਜ ਦੇ ਨਾਲ ਰਾਗੀ ਜੰਗ ਸਿੰਘ ਤੇ ਮਾਸਟਰ ਜੀ ਗੁਰਚਰਨ ਸਿੰਘ ਦੀ ਬਰਸ਼ੀ ਜਿਹੜੀ ਆਪਾਂ ਮਨਾਈ ਹੈ, ਉਹ ਸਾਰੇ ਇਲਾਕੇ ਨੇ ਹੁੰਮ ਹੁਮਾ ਕੇ ਜਿੱਥੇ ਇਹਦੇ ਵਿੱਚ ਹਿੱਸਾ ਪਾਇਆ ਹੈ। ਔਰ ਮਹਾਂਪੁਰਖ ਜਿੱਥੋਂ ਜਿੱਥੋਂ ਸੰਪਰਦਾ ਦੇ ਹੋਰ ਜਿੱਥੋਂ ਤੱਕ ਆਪਾਂ ਸੱਦਾ ਭੇਜਿਆ ਸੀ, ਉਹ ਸਾਰੇ ਮਹਾਂਪੁਰਖਾਂ ਨੇ ਆ ਕੇ, ਔਰ ਗਿਆਨੀ ਢੁੱਡੀ ਵਾਲੇ ਗਿਆਨੀ ਹਰਭਜਨ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੇ ਕਥਾ ਕੀਤੀ ਹੈ ਹੁਕਮਨਾਮੇ ਦੀ। ਸੋ ਹੁਣ ਦੀਵਾਨ ਸਜੇ ਨਾ, ਜਿਵੇਂ ਜਿਵੇਂ ਮਹਾਂਪੁਰਖ ਆ ਰਹੇ ਨੇ, ਉਹ ਆਪੋ ਆਪਣੀ ਹਾਜ਼ਰੀ ਭਰ ਰਹੇ ਨੇ। ਜਿੰਨੇ ਮਹਾਂਪੁਰਖ ਆਏ, ਹਾਜ਼ਰੀ ਭਰ ਕੇ ਗਏ। ਇਹ ਮਹਾਂਪੁਰਖਾਂ ਦੀ ਬਰਸ਼ੀ ਆਪਾਂ ਇਸ ਸਾਲ ਮਨਾਉਂਦੇ ਆ। ਸੋ ਆਪਾਂ ਚਾਰ ਤਰੀਕ ਦਾ ਦੋ ਤੋਂ ਆਰੰਭ ਕਰਕੇ ਤਿੰਨ ਤੇ ਚਾਰ ਨੂੰ ਭੋਗ ਪਾਏ, ਇਹ ਸਮਾਗਮ ਹੋਇਆ। ਸਾਰੀਆਂ ਸੰਗਤਾਂ ਨੇ ਜਿੱਥੇ ਵੱਡਾ ਸਹਿਯੋਗ ਨਗਰ ਨਿਵਾਸੀਆਂ ਨੇ ਔਰ ਇਲਾਕੇ ਦੀ ਸੰਗਤ ਨੇ, ਜਿੱਥੇ ਜਿੱਥੇ ਉਹਨਾਂ ਦਾ ਪ੍ਰੇਮ, ਜਿੱਥੇ ਜਿੱਥੇ ਉਹ ਮਹਾਂਪੁਰਖ ਜਾਂਦੇ ਸਨ, ਪ੍ਰਚਾਰ ਕਰਦੇ ਆ, ਉੱਥੋਂ ਉੱਥੋਂ ਆ ਕੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਔਰ ਬਾਣੀ ਸੁਣੀ ਹੈ, ਇਤਿਹਾਸ ਸੁਣਿਆ, ਗੁਰੂ ਕੀ ਹਾਜ਼ਰੀਆਂ ਭਰੀਆਂ, ਇਸ ਧਰਤੀ ਤੇ ਆ ਕੇ ਨਤਮਸਤਕ ਹੋਏ। ਸਾਰੀਆਂ ਸੰਗਤਾਂ ਦਾ ਮੈਂ ਆਪਣੇ ਸਾਰੇ ਜਥੇ ਵੱਲੋਂ, ਜਿੱਥੇ ਇੱਥੋਂ ਦਾ ਟਰਸਟ ਔਰ ਸਾਡੇ ਪ੍ਰਬੰਧਕ ਜਿੰਨੇ ਵੀ ਹੈ, ਮੇਰੇ ਨਾਲ ਬਾਬਾ ਟੇਕ ਸਿੰਘ ਜੀ, ਸ਼੍ਰੀ ਮਹੰਤ ਸੰਪਰਦਾ ਮਸਤੂਆਣਾ, ਮੈਂ ਮੁੱਖ ਸੇਵਾਦਾਰ ਦੇ ਨਾਤੇ ਸਾਰੀਆਂ ਸੰਗਤਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ, ਜੀ ਆਇਆਂ ਕਹਿੰਦੇ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਔਰ ਸਾਰੀ ਸੰਗਤ ਨੇ ਗੁਰੂ ਦੇ ਦਰਸ਼ਨ ਕੀਤੇ, ਬਾਣੀ ਸੁਣੀ, ਆਪਣੇ ਜੀਵਨ ਨੂੰ ਸਫਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕਿਸ ਤਰ੍ਹਾਂ ਦੇ ਸਮਾਗਮ ਅੱਜ ਕੀਤੇ ਗਏ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਜਿਨ੍ਹਾਂ ਦੀ ਆਪਾਂ ਤੀਹ ਇਕੱਤੀ ਇੱਕ ਦੀ ਬਰਸ਼ੀ ਮਸਤੂਆਣਾ ਸੰਗਰੂਰ ਮਨਾਉਂਦੇ ਹਾਂ। ਉਸ ਤੋਂ ਬਾਅਦ ਇੱਥੇ ਆਪਾਂ ਹੁਣ ਕਿਹੜੇ ਇਹ ਚਾਰ ਦਾ ਦੋ ਤਿੰਨ ਚਾਰ ਇਹ ਹੁਣ ਤਰੀਕ ਪੱਕੀ ਬੰਨ੍ਹਤੀ। ਇਹ ਮਹਾਂਪੁਰਸ਼ਾਂ ਦੀ ਕਿਹੜੀ ਬਰਸ਼ੀ ਆ, ਮਹਾਂਪੁਰਸ਼ਾਂ ਦੀ ਬਹੁਤ ਵੱਡੀ ਕੁਰਬਾਨੀ ਆ, ਪੰਥ ਨੂੰ ਬਹੁਤ ਵੱਡੀ ਦੇਣ ਆ। ਕਿਹੜਾ ਜੈਤੋ ਦਾ ਮੋਰਚਾ ਸੀ ਨਾ, ਸੰਤ ਮਹਾਰਾਜ ਉਸ ਟਾਈਮ 'ਤੇ ਸਿੰਘਾਂ 'ਤੇ ਭੀੜਾਂ ਪਈਆਂ ਹੋਈਆਂ ਸੀਗੀਆਂ, ਚਿੱਟੀ ਦਸਤਾਰ ਲਾਹ ਕੇ ਕਾਲੀ ਦਸਤਾਰ ਸਜਾ ਕੇ ਜੈਤੋ ਦੇ ਮੋਰਚੇ 'ਚ ਹਿੱਸਾ ਲਿਆ ਸੀ ਅਤੇ ਉਦੋਂ ਜੈਤੋ ਦਾ ਮੋਰਚਾ ਸੰਤ ਮਹਾਰਾਜ ਨੇ ਜਿੱਤਿਆ ਸੀ। ਉਸ ਤੋਂ ਇਲਾਵਾ ਸੰਤ ਮਹਾਰਾਜ ਦੀ ਕਿਹੜੀ ਵੱਡੀ ਬਹੁਤ ਵੱਡੀ ਕੁਰਬਾਨੀ ਇਹ ਆ ਵੀ ਸੰਤ ਮਹਾਰਾਜ ਨੇ ਉਸ ਟਾਈਮ 'ਤੇ ਕਿਹੜਾ ਗਿੱਧਾ ਭੰਗੜਾ ਬੋਲੀਆਂ ਪੈਂਦੀਆਂ ਹੁੰਦੀਆਂ ਸੀਗੀਆਂ ਅਤੇ ਸੰਤ ਮਹਾਰਾਜ ਨੇ ਆਹ ਕਿਹੜੇ ਕੀਰਤਨ ਹੋ ਰਹੇ ਆ ਨਾ ਹੁਣ ਜੋੜੀ ਬਾਜੇ ਨਾਲ, ਢੋਲਕੀ ਬਾਜੇ ਨਾਲ, ਇਹ ਸੰਤ ਮਹਾਰਾਜ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਨੇ ਹੀ ਸ਼ੁਰੂ ਕੀਤੇ। ਅਤੇ ਉਸ ਟਾਈਮ 'ਤੇ ਉਹ ਭੰਗੜਾ ਬੋਲੀਆਂ ਪਾਉਂਦੇ ਸੀ ਕਿਹੜੇ ਉਹ ਸ਼ਬਦ ਨਾਲ ਜੋੜੇ ਅਤੇ ਮਹਾਰਾਜ ਨੇ ਜਿੰਨਾ ਅੰਮ੍ਰਿਤ ਪਾਨ ਕਰਵਾਇਆ ਅੱਜ ਤੱਕ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਹੋਰ ਕੋਈ ਟਕਸਾਲ ਜਾਂ ਇਹਨਾਂ ਕਿਸੇ ਨੇ ਨਹੀਂ ਛਕਾਇਆ ਜਿੰਨਾ ਸੰਤ ਮਹਾਰਾਜ ਕਿਤੇ ਵੀ ਅੰਮ੍ਰਿਤ ਪਾਨ ਕਰਾਉਂਦੇ ਉੱਥੇ ਕੜੇ ਕੰਘੇ ਕਛਹਿਰੇ ਨਹੀਂ ਮਿਲਦੇ ਸੀ, ਸਾਰੇ ਹੀ ਲੱਗ ਜਾਂਦੇ ਸੀ। ਇਹ ਇੰਨਾ ਅੰਮ੍ਰਿਤ ਪਾਨ ਕਰਨ ਵਾਲੇ ਸਿੰਘ ਆਉਂਦੇ ਸੀਗੇ। ਅਤੇ ਕਿਹੜਾ ਬੁੰਗਾ ਮਸਤੂਆਣਾ Talwandi Sabo ਦਾ ਇਤਿਹਾਸ ਆ ਅਤੇ ਮਹਾਂਪੁਰਸ਼ਾਂ ਨੇ ਕਿਹੜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਚਨ ਉਹ ਕਿਹੜੇ ਪੂਰੇ ਕੀਤੇ। ਭਾਈ ਆਹ ਕਿਹੜਾ ਸਰੋਵਰ ਆ ਗੁਰੂਸਰ, ਇੱਥੇ ਕਦੋਂ ਸੰਤ ਮਹਾਰਾਜ ਨੇ ਦੀਵਾਨ ਲਾਇਆ ਨਾ, ਇੱਥੇ ਬੁੰਗੇ ਹੁੰਦੇ ਸੀ ਸਾਰੇ, ਬੁੰਗੇ ਵਾਲਿਆਂ ਨੂੰ ਇਕੱਠੇ ਕਰਕੇ ਕਿਹਾ ਭਾਈ ਗੁਰੂ ਦਸਵੇਂ ਪਾਤਸ਼ਾਹ ਦਾ ਆਪਾਂ ਬਚਨ ਪੂਰਾ ਕਰਨਾ, ਇਹ ਸਰੋਵਰ ਤਾਲ ਬਣਾਉਣਾ ਗਾ। ਅਤੇ ਉਹ ਬੁੰਗਿਆਂ ਵਾਲਿਆਂ ਨੂੰ ਮਹਾਰਾਜ ਨੇ ਸੇਵਾ ਦਿੱਤੀ ਕਦੋਂ, ਅਤੇ ਸਾਲ ਤੋਂ ਬਾਅਦ ਕਦੋਂ ਫਿਰ ਵਿਸਾਖੀ ਨੂੰ ਸੰਤ ਮਹਾਰਾਜ ਆਏ ਅਤੇ ਸਰੋਵਰ ਦਾ ਕੋਈ ਚੀਜ਼ ਨਾ ਬਣੀ ਅਤੇ ਸੰਤ ਮਹਾਰਾਜ ਨੇ ਦੀਵਾਨ ਲਾਇਆ। ਦੀਵਾਨ ਲਾ ਕੇ ਕਿੰਨੇ ਵੀ ਦੀਵਾਨ 'ਚ ਸਿੰਘ, ਬੀਬੀਆਂ, ਬਜ਼ੁਰਗ ਅਤੇ ਕਿਹੜੇ ਵਿਹੰਗਮ ਸਿੰਘ ਸੀਗੇ ਅਤੇ ਸੰਤ ਮਹਾਰਾਜ ਕੋਲ ਦੀਵਾਨ ਲਾਇਆ, ਉਹਨਾਂ ਦਾ ਬੋਲ ਇੰਨਾ ਸੀਗਾ ਵੀ ਇੱਥੋਂ ਕਿਵੇਂ ਲਾਲਿਆਣਾ ਪਿੰਡ ਆ, ਜੱਜਲ ਆ ਜਾਂ ਨੇੜੇ ਨੇੜੇ ਕਿਵੇਂ ਲੇਲੇ ਵਾਲਾ, ਐਂ ਦੂਰ ਤੱਕ ਆਵਾਜ਼ ਸੁਣਦੀ ਸੀ, ਸੰਗਤਾਂ ਇੰਨੀਆਂ ਆਈਆਂ। ਅਤੇ ਉਹ ਭਾਈ ਕਦੋਂ ਸਾਰਿਆਂ ਨੂੰ ਬੇਨਤੀ ਕੀਤੀ ਸੰਤ ਮਹਾਰਾਜ ਨੇ, ਭਾਈ ਜਿਨ੍ਹਾਂ ਕੋਲੇ ਸਿਉਣਾ, ਉਦੋਂ ਸੱਗੀ ਫੁੱਲ ਹੁੰਦੇ, ਬੀਬੀਆਂ ਦੇ ਸਿਉਣਾ ਬੜਾ ਹੁੰਦਾ, ਅਤੇ ਸਾਰੇ ਸਿੰਘਾਂ ਨੂੰ ਕਿਹਾ ਭਾਈ ਆਪਣੇ ਜਾਣ ਦਾ ਕਿਰਾਇਆ ਰੱਖ ਲਓ ਅਤੇ ਦੂਜਾ ਗੁਰੂ ਕੇ ਤਾਲ ਖਾਤਰ ਕਿਹੜਾ ਇਹ ਭੇਟਾ ਕਰੂਗਾ, ਇਹ ਦਰਗਾਹ 'ਚ ਹਰੀ ਆ। ਫਿਰ ਉਦੋਂ ਸੰਤ ਮਹਾਰਾਜ ਨੇ ਇਸ ਅਸਥਾਨ ਦੀ ਇੱਕ ਸੌ ਸਾਲ ਕਿਹੜਾ ਆਪਾਂ ਸੌ ਸਾਲਾ ਮਨਾਇਆ, ਉਦੋਂ ਇਹ ਸਰੋਵਰ ਦੀ ਸੇਵਾ ਕੀਤੀ ਆ ਸੰਤ ਮਹਾਰਾਜ ਨੇ। ਇਹ ਤਲਵੰਡੀ ਸਾਬੋ ਨੂੰ ਵੀ ਬਹੁਤ ਵੱਡੀ ਦੇਣ ਆ ਅਤੇ ਸਿੱਖ ਪੰਥ ਨੂੰ ਵੀ ਬਹੁਤ ਵੱਡੀ ਦੇਣ ਆ, ਕਿਹੜੀ ਅੱਜ ਉਹਨਾਂ ਦੀ ਬਰਸੀ ਮਨਾ ਰਹੇ ਆ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਅਤੇ ਸੰਤ ਬਾਬਾ ਜੰਗ ਸਿੰਘ ਜੀ, ਜਿਨ੍ਹਾਂ ਨੇ ਸੰਤ ਮਹਾਰਾਜ ਤੋਂ ਬਾਅਦ ਬਹੁਤ ਜ਼ਿਆਦਾ ਸਿੱਖੀ ਦਾ ਪ੍ਰਚਾਰ ਕੀਤਾ। ਅਤੇ ਇਸ ਅਸਥਾਨ ਦੇ ਉਹਨਾਂ ਟਾਈਮਾਂ 'ਚ ਆਪਣੇ ਕੋਲੇ ਕੁਛ ਇੰਨਾ ਬਾਹਲਾ ਕੁਛ ਹੁੰਦਾ ਨਹੀਂ ਸੀ ਲੰਗਰਾਂ 'ਚ, ਉਹਨਾਂ ਨੇ ਕੀਰਤਨ ਕਰਨਾ ਅਤੇ ਕਿਹੜੀ ਚੂਨ ਭੂਨ ਮਿਲਣੀ, ਅਤੇ ਉਦੋਂ ਕਣਕ ਤਾਂ ਹੁੰਦੀ ਨਹੀਂ ਸੀ, ਬਾਜਰਾ ਹੁੰਦਾ, ਮੋਠ ਹੁੰਦੇ। ਉਹਨਾਂ ਟਾਈਮਾਂ 'ਚ ਬਹੁਤ ਕਠਿਨਾਈਆਂ ਹੁੰਦੀਆਂ ਸੀਗੀਆਂ। ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਆ। ਉਹਨਾਂ ਦੀ ਵੀ ਬਰਸੀ ਆ। ਦੇ ਗੁਰਚਰਨ ਸਿੰਘ ਜੀ ਮਾਸਟਰ ਦਾੜ੍ਹੀ ਵਾਲੇ, ਉਹਨਾਂ ਦੀ ਪਹਿਲੀ ਬਰਸੀ ਆ। ਉਹਨਾਂ ਦੀ ਵੀ ਬਹੁਤ ਵੱਡੀ ਸਿੱਖ ਪੰਥ ਨੂੰ ਦੇਣ ਆ। ਉਹਨਾਂ ਨੇ ਬਹੁਤ ਵਿਦਿਆਰਥੀਆਂ ਨੂੰ ਵਿੱਦਿਆ ਦਿੱਤੀ ਅਤੇ ਇਸ ਕਰਕੇ ਅਸੀਂ ਸਾਰੇ ਤਿੰਨਾਂ ਮਹਾਂਪੁਰਸ਼ਾਂ ਦੀ ਕਿਹੜੀ ਬਰਸੀ ਮਨਾ ਰਹੇ ਹਾਂ। ਅਤੇ ਇਸ ਮੈਂ ਸਮੁੱਚੇ ਸੰਗਤ ਦਾ ਅਤੇ ਇਲਾਕਾ ਨਿਵਾਸੀਆਂ ਦਾ ਅਤੇ ਪ੍ਰੈਸ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਭਾਈ ਆਪਾਂ ਆਏ ਸਾਲ ਇਸ ਚਾਰ ਤਰੀਕ ਬੰਨ੍ਹ ਲਈ ਅਤੇ ਚਾਰ ਤਰੀਕ 'ਤੇ ਆਪਾਂ ਸਾਲਾਨਾ ਜੋੜ ਮੇਲਾ ਹੈ ਕਿਹੜਾ ਭਾਰੀ ਤੋਂ ਭਾਰੀ ਕਰਿਆ ਕਰਾਂਗੇ, ਨਾਲ ਅੰਮ੍ਰਿਤ ਸੰਚਾਰ ਵੀ ਕਰਾਇਆ ਕਰਾਂਗੇ। ਮੈਂ ਸਮੁੱਚੀਆਂ ਸੰਗਤਾਂ ਦਾ ਅਤੇ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ, ਉਹਨਾਂ ਦਾ ਸਭ ਦੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਕਿਹੜੇ ਸਾਡੇ ਸਕੱਤਰ ਸੰਤ ਸਿੰਘ ਆ, ਉਹਨਾਂ ਦੀ ਵੀ ਬਹੁਤ ਵੱਡੀ ਦੇਣ ਆ, ਕਿਉਂ ਕਿਹੜਾ ਬੁੰਗਾ ਮਸਤੂਆਣਾ ਜੇ ਚੱਲ ਰਿਹਾ ਉਹਨਾਂ ਦੇ ਸਿਰ 'ਤੇ ਹੀ ਚੱਲ ਰਿਹਾ, ਉਹਨਾਂ ਦੀ ਬਹੁਤ ਵੱਡੀ ਦੇਣ ਆ। ਉਹ ਦਿਨ ਰਾਤ ਹੀ, ਜੇ ਹੁਣ ਤੁਸੀਂ ਦੇਖ ਲਓ ਸਾਡਾ ਸ਼੍ਰੋਮਣੀ ਕਮੇਟੀ ਦਾ ਉੱਥੇ ਪੰਦਰਾਂ ਬੰਦੇ ਬੈਠੇ ਆ, ਇਹ ਇਕੱਲੇ ਹੀ ਸਰੀ ਜਾਂਦੇ ਆ, ਇੰਨਾ ਇਹਨਾਂ ਨੂੰ ਮਤਲਬ ਲਿਆਕਤ ਆ। ਮੈਂ ਇਹਨਾਂ ਦਾ ਅਤੇ ਸਾਰੇ ਪ੍ਰਬੰਧਕਾਂ ਦਾ, ਬਾਬਾ ਕਾਕਾ ਸਿੰਘ ਸਾਡੇ ਕਿਹੜੇ ਮਹੰਤ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹ ਵੀ ਦਿਨ ਰਾਤ ਲੱਗੇ ਹੋਏ ਆ ਸੇਵਾ 'ਚ। ਅਤੇ ਮੈਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ ਅਤੇ ਤੁਹਾਡਾ ਪ੍ਰੈਸ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।